ਫਕੀਰ ਦੀ ਗੱਲ ਕਰਾਂ। ਨਾਰਾਇਣ ਇੱਕ ਫਕੀਰ ਹੈ, ਨਾਰਾਇਣ। ਉਹਨੂੰ ਇੱਕ ਪੰਡਤ ਮਿਲਿਆ, ਬਹੁਤ ਵੱਡਾ ਵਿਦਵਾਨ। ਉਹ ਵਿਦਵਾਨ ਪੰਡਤ ਮਿਲਿਆ ਜਦੋਂ ਉਹਨੂੰ, ਤੇ ਉਸ ਵਿਦਵਾਨ ਪੰਡਤ ਨੇ ਆ ਕੇ ਸਵਾਲ ਕੀਤਾ ਕਿ ਤੁਸੀਂ ਸੱਚ ਬਾਰੇ ਜਾਣਦੇ ਹੋ? ਤੁਸੀਂ ਰੱਬ ਬਾਰੇ ਜਾਣਦੇ ਹੋ? ਤੇ ਸੱਚ ਬਾਰੇ ਜਾਣਦੇ ਹੋ, ਰੱਬ ਬਾਰੇ ਜਾਣਦੇ ਹੋ, ਉਹਦੇ ਬਾਰੇ ਦੱਸੋ, ਮੈਂ ਵੀ ਉਹਨੂੰ ਮਿਲਣਾ ਚਾਹੁੰਦਾ। ਉਹ ਫਕੀਰ ਕਹਿੰਦਾ ਵੀ ਤੂੰ ਥੱਕਿਆ ਹੋਇਆ ਹੈ, ਬੜਾ ਸਫ਼ਰ ਕਰਕੇ ਮੇਰੇ ਤੱਕ ਪਹੁੰਚਿਆ। ਉਸ ਪੰਡਤ ਵਿਦਵਾਨ ਨੂੰ ਕਿਹਾ ਵੀ ਆ ਬੈਠ, ਮੈਂ ਤੇਰੇ ਲਈ ਚਾਹ ਬਣਾ ਕੇ ਲੈ ਕੇ ਆਉਣਾ ਤੇ ਆਪਾਂ ਚਾਹ ਪੀਂਦੇ ਹਾਂ। ਹੁਣ ਉਹ ਬੜਾ ਹੈਰਾਨ ਹੋਇਆ, ਕਿਉਂਕਿ ਉਹਨੇ ਸੋਚਿਆ ਵੀ ਇੱਕ ਫਕੀਰ ਤੇ ਚਾਹ ਤੋਂ ਨਫ਼ਰਤ ਨਹੀਂ ਕਰਦਾ, ਕਿਉਂਕਿ ਬਹੁਤੇ ਲੋਕ ਐਸੇ ਆ ਜਿਹੜੇ ਕਹਿੰਦੇ ਜੀ ਅਸੀਂ ਤੇ ਦੁੱਧਾਧਾਰੀ ਆ, ਅਸੀਂ ਚਾਹ ਨਹੀਂ ਪੀਂਦੇ, ਅਸੀਂ ਚਾਹ ਨਹੀਂ ਪੀਂਦੇ, ਅਸੀਂ ਦੁੱਧਾਧਾਰੀ ਆ, ਅਸੀਂ ਦੁੱਧ ਪੀਂਦੇ ਆ। ਤੇ ਛੱਡਣ ਭਾਵੇਂ ਕੁਝ ਵੀ ਨਾ ਦੁਨੀਆ ਦਾ, ਕੋਈ ਨਸ਼ਾ ਨਾ ਛੱਡਣ ਸੁੱਕਾ ਕਰਨ ਵਾਲਾ, ਕਿਉਂਕਿ ਸ਼ਰਾਬ ਨਹੀਂ ਪੀ ਸਕਦੇ ਤੇ ਬਾਕੀ ਨਸ਼ਾ ਕੋਈ ਛੱਡਦੇ ਨਹੀਂ, ਤੇ ਕਹਿੰਦੇ ਅਸੀਂ ਦੁੱਧਾਧਾਰੀ। ਖੈਰ ਬਾਤ, ਉਹਨੇ ਸੋਚਿਆ ਵੀ ਪੰਡਤ ਨੇ, ਵਿਦਵਾਨ ਨੇ, ਕਿ ਇਹ ਫਕੀਰ ਚਾਹ ਤੋਂ ਨਫ਼ਰਤ ਨਹੀਂ ਕਰਦਾ, ਇਹ ਚਾਹ ਆਪ ਬਣਾਉਣ ਲਈ ਚਲਾ ਗਿਆ। ਤੇ ਦੂਸਰੀ ਗੱਲ ਉਹਨੇ ਸੋਚੀ ਵੀ ਹਮੇਸ਼ਾ ਜਿਹੜੇ ਫਕੀਰ ਹੁੰਦੇ ਆ, ਸੰਤ ਹੁੰਦੇ ਆ, ਇਹ ਦੂਜਿਆਂ ਨੂੰ ਸੇਵਾ ਕਰਨ ਲਈ ਕਹਿੰਦੇ, ਆਪ ਨਹੀਂ ਕਰਦੇ। ਇਹ ਵੀ ਸੱਚਾਈ ਹੈ। ਬਹੁਤੇ ਵਿਹਲੜ ਬਾਬੇ ਦੂਸਰਿਆਂ ਨੂੰ ਕਹਿੰਦੇ ਆ ਤੁਸੀਂ ਸੇਵਾ ਕਰੋ, ਆਪ ਨਹੀਂ ਕਰਦੇ। ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਘਰ ਤੇ ਬਹੁਤ ਕੁਝ ਐਸਾ ਹੈ, ਲੱਖਾਂ ਦੀ ਤਦਾਦ 'ਚ ਲੋਕ ਚੜ੍ਹਾਵਾ ਵੀ ਉਹਨਾਂ ਨੂੰ ਚੜ੍ਹਾਉਂਦੇ ਆ। ਮਾਫ ਕਰਨਾ, ਸੱਚ ਬੋਲਣ ਵਾਲੇ ਦੇ ਨਾਲ ਕੋਈ ਨਹੀਂ ਜੇ ਖੜਦਾ, ਤੇ ਜਿੱਥੇ ਝੂਠ ਦੀ ਦੁਕਾਨ ਹੋਵੇ ਉੱਥੇ ਲੋਕਾਂ ਦੀਆਂ ਭੀੜਾਂ ਹੁੰਦੀਆਂ। ਹਮੇਸ਼ਾ ਲੋਕ ਡਿੱਗਦੇ ਹੀ ਉੱਥੇ ਆ ਜਿੱਥੇ ਪਖੰਡ ਹੋਵੇ, ਲਿਸ਼ਕ ਪੁਸ਼ਕ ਹੋਵੇ, ਬਾਹਰੀ ਤੌਰ ਤੇ ਦਾਮ ਜਾਮ ਹੋਵੇ, ਲੋਕਾਂ ਦਾ ਟਿਕਾਣਾ ਤੇ ਲੋਕਾਂ ਦਾ ਝੁਕਾਓ ਤੇ ਲੋਕਾਂ ਦਾ ਡਿਗਾਓ ਉੱਥੇ ਆ। ਯਾਦ ਰੱਖਿਓ। ਹੁਣ ਉਹਨੇ ਸੋਚਿਆ ਵੀ ਇਹ ਬੰਦਾ ਫਕੀਰ ਹੈ ਤੇ ਬੜੀ ਵਧੀਆ ਗੱਲ ਹੈ, ਕਿਸੇ ਤੋਂ ਸੇਵਾ ਕਰਾਉਣੀ ਬੜੀ ਸੌਖੀ ਹੈ, ਆਪ ਕਰਨੀ ਬੜੀ ਔਖੀ ਹੈ। ਹੁਣ ਉਹ ਸੋਚਦਾ ਪੰਡਤ ਵੀ ਬੰਦਾ ਕਮਾਲ ਦਾ, ਫਕੀਰ ਵੀ ਆਪ ਚਾਹ ਬਣਾ ਕੇ ਲੈ ਕੇ ਆਉਣ ਲੱਗਾ ਹੈ, ਬੜੀ ਵਧੀਆ ਗੱਲ ਹੈ ਕਿ ਆਪਣੇ ਹੱਥੀਂ ਸੇਵਾ ਕਰਦਾ, ਆਪਣੇ ਹੱਥੀਂ ਸੇਵਾ ਕਰਦਾ, ਕਿਉਂਕਿ ਸੇਵਾ ਕਰਨੀ ਬੜੀ ਔਖੀ ਹੈ, ਆਪ ਕਿਸੇ ਨੂੰ ਕਹਿਣਾ ਬੜਾ ਸੌਖਾ ਹੈ।
ਕਿਸੇ ਨੂੰ ਕਹਿ ਕੇ ਕਰਵਾ ਲੈਣੀ ਬੜੀ ਸੌਖੀ ਹੈ, ਪਰ ਆਪ ਕਰਨੀ ਬਹੁਤ ਔਖੀ। ਹੁਣ ਉਹਨੇ ਚਾਹ ਬਣਾ ਕੇ ਲੈ ਕੇ ਆਉਂਦੀ। ਉਹਨੇ ਆਪਣਾ ਇੱਕ ਬਰਤਨ ਉਹਨੂੰ ਦਿੱਤਾ ਵੀ ਪੰਡਤ ਨੂੰ ਵੀ ਲੈ ਪਕੜ ਬਰਤਨ, ਮੈਂ ਇਹਦੇ ਵਿੱਚ ਚਾਹ ਪਾਵਾਂ। ਉਹਨੇ ਕੈਤਲ ਚੋਂ ਚਾਹ ਪਾਣੀ ਸ਼ੁਰੂ ਕੀਤੀ, ਪਾਉਂਦਾ ਗਿਆ, ਪਾਉਂਦਾ ਗਿਆ। ਉਹ ਜਿਹੜਾ ਕੱਪ ਸੀ ਕਹਿ ਲੋ ਜਾਂ ਬਾਟਾ ਸੀ ਕਹਿ ਲੋ, ਭਰ ਗਿਆ ਨਕਾ ਨਕ। ਭਰਨ ਤੋਂ ਬਾਅਦ ਉਹ ਬਾਹਰ ਡੁੱਲਣ ਲੱਗ ਪਿਆ। ਭਰਦਾ ਗਿਆ ਤੇ ਬਾਹਰ ਡੁੱਲਣ ਲੱਗ ਪਿਆ। ਜਦੋਂ ਬਾਹਰ ਡੁੱਲਣ ਲੱਗ ਗਿਆ, ਉਹ ਕਹਿੰਦਾ ਪੰਡਤ ਫਕੀਰ ਨੂੰ, ਫਕੀਰ ਜੀ, ਵੀ ਚਾਹ ਤੇ ਬਾਹਰ ਡੁੱਲਣ ਲੱਗ ਗਈ ਹੈ। ਨਾਰਾਇਣ ਪੰਡਤ ਨੂੰ, ਉਹ ਫਕੀਰ ਨੂੰ ਕਹਿੰਦਾ ਵੀ ਚਾਹ ਬਾਹਰ ਡੁੱਲਣ ਲੱਗ ਗਈ। ਤੁਸੀਂ ਵੇਖੋ ਧਿਆਨ ਦੇ ਨਾਲ ਕਿ ਇਹਦੇ ਵਿੱਚ ਹੁਣ ਜਗ੍ਹਾ ਨਹੀਂ ਪਾਣ ਦੇ ਲਈ, ਇਹ ਨਕਾ ਨਕ ਭਰ ਚੁੱਕਾ ਹੈ, ਹੁਣ ਤੁਸੀਂ ਬਸ ਕਰੋ, ਰਹਿਣ ਦਿਓ। ਹੁਣ ਫਕੀਰ ਨੇ ਉਸ ਪੰਡਤ ਵਿਦਵਾਨ ਨੂੰ ਸਮਝਾਉਣਾ ਸੀ, ਕਿਉਂਕਿ ਉਹ ਕਹਿੰਦਾ ਸੀ ਵੀ ਮੈਂ ਸੱਚ ਪ੍ਰਾਪਤ ਕਰਨ ਲਈ ਆਇਆ, ਅੰਦਰ ਸੱਚ ਪਾ ਕੇ ਲੈ ਕੇ ਜਾਣਾ ਚਾਹੁੰਦਾ। ਤੇ ਫਕੀਰ ਸਮਝਾਉਂਦਾ, ਕਹਿੰਦਾ ਵੀ ਅੱਛਾ, ਇਹਦੇ 'ਚ ਜਗ੍ਹਾ ਨਹੀਂ? ਉਹ ਕਹਿੰਦਾ ਨਹੀਂ, ਇਹ ਨਕਾ ਨਕ ਭਰ ਚੁੱਕਾ ਹੈ ਤੇ ਪਾਓਗੇ ਤੇ ਬਾਹਰ ਡੁੱਲੇਗਾ, ਕਿਉਂਕਿ ਇਹਦੇ ਵਿੱਚ ਜਗ੍ਹਾ ਨਹੀਂ ਹੈ। ਹੁਣ ਉਹ ਫਕੀਰ ਨੇ ਬੜੇ ਕਮਾਲ ਦੀ ਗੱਲ ਕਹੀ। ਉਹ ਕਹਿੰਦਾ, ਤੂੰ ਸਿਰਫ ਚਾਹ ਵੱਲ ਵੇਖ ਰਿਹਾ, ਕੈਟਲ ਵੱਲ ਵੇਖ ਰਿਹਾ ਤੇ ਜਿਹੜਾ ਇਹ ਕੌਲਾ ਹੈ ਇਹਦੇ ਵੱਲ ਵੇਖ ਰਿਹਾ, ਇਹ ਨਕਾ ਨਕ ਭਰਿਆ ਹੋਇਆ ਬਾਹਰ ਡੁੱਲ ਰਿਹਾ, ਇਹਦੇ 'ਚ ਕੋਈ ਜਗ੍ਹਾ ਨਹੀਂ, ਸਿਰਫ ਇਹਨੂੰ ਵੇਖ ਰਿਹਾ ਤੂੰ। ਤੇ ਕਹਿੰਦਾ ਜੀ ਇਹੀ ਚੀਜ਼ਾਂ ਨੇ ਆਪਣੇ ਸਾਹਮਣੇ, ਇਹਨੂੰ ਵੇਖਾਂਗੇ। ਤੇ ਉਹ ਕਹਿੰਦਾ ਨਹੀਂ, ਤੂੰ ਆਪਣੇ ਮਨ ਨੂੰ ਵੇਖ, ਤੂੰ ਆਪਣੇ ਮਨ ਨੂੰ ਵੇਖ। ਕਿਉਂ? ਕਿਉਂਕਿ ਤੇਰਾ ਮਨ ਵੀ ਇਸ ਚਾਹ ਦੇ ਕੌਲੇ ਤਰ੍ਹਾਂ ਨਕਾ ਨਕ ਭਰਿਆ ਹੋਇਆ ਹੈ। ਤੂੰ ਸੱਚ ਕਿੱਥੇ ਟਿਕਾਏਗਾ? ਸੱਚ ਪਾਉਣ ਲਈ ਤੇਰੇ ਕੋਲ ਜਗ੍ਹਾ ਹੈ? ਤੂੰ ਕਹਿ ਰਿਹਾ ਮੈਂ ਸੱਚ ਅੰਦਰ ਪਾਣਾ ਚਾਹੁੰਦਾ, ਮੈਂ ਸੱਚ ਅੰਦਰ ਟਿਕਾਉਣਾ ਚਾਹੁੰਦਾ, ਪਰ ਮੈਨੂੰ ਇਹ ਦੱਸ ਕਿ ਸੱਚ ਪਾਉਣ ਲਈ ਤੇਰੇ ਕੋਲ ਜਗ੍ਹਾ ਹੈ? ਕਿਉਂਕਿ ਤੇਰਾ ਅੰਦਰ ਇਸ ਚਾਹ ਦੇ ਕੌਲੇ ਤਰ੍ਹਾਂ ਨਕਾ ਨਕ ਭਰਿਆ ਹੋਇਆ ਹੈ, ਇਸ ਲਈ ਤੇਰੇ ਅੰਦਰ ਜਗ੍ਹਾ ਹੀ ਨਹੀਂ ਹੈ ਤੂੰ ਅੰਦਰ ਸੱਚ ਨੂੰ ਟਿਕਾ ਸਕੇ। ਤੇ ਇਹ ਇਕੱਲੇ ਉਸ ਪੰਡਤ ਦੀ ਗੱਲ ਨਹੀਂ, ਇਹ ਸਾਡੀ ਤਮਾਮ ਦੁਨੀਆ ਦੀ ਗੱਲ ਜੇ, ਕਿਉਂਕਿ ਸਾਡੇ ਸਾਰੇ ਲੋਕਾਂ ਕੋਲ ਸੱਚ ਨਹੀਂ ਜੇ। ਕਿਉਂ ਨਹੀਂ? ਕਿਉਂਕਿ ਸਾਡੇ ਸਾਰਿਆਂ ਦੇ ਭਾਂਡੇ ਕੂੜ ਦੇ ਨਾਲ ਨਕਾ ਨਕ ਭਰੇ ਹੋਏ ਆ। ਸੱਚ ਕਿੱਥੋਂ ਟਿਕੇਗਾ? ਸੱਚ ਨਹੀਂ ਟਿਕ ਸਕਦਾ। ਸੱਚ ਟਿਕਾਉਣ ਦੇ ਲਈ ਜਗ੍ਹਾ ਚਾਹੀਦੀ ਹੈ।
ਔਰ ਸੱਚ ਤਾਂ ਟਿਕੇਗਾ ਜੇ ਸਾਡਾ ਭਾਂਡਾ ਖਾਲੀ ਹੋਵੇਗਾ। ਤੇ ਖਾਲੀ ਕਿਵੇਂ ਹੋਵੇਗਾ, ਸਾਫ਼ ਕਿਵੇਂ ਹੋਵੇਗਾ? ਇਹਨੂੰ ਸਤਿਗੁਰੂ ਜੀ ਕਹਿੰਦੇ, ਭਾਂਡਾ ਅੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਅੱਛਾ ਨਾ ਹੋਏਸੀ। ਗੁਰ ਦੁਆਰੇ ਹੋਏ ਸੋਝੀ ਪਾਏਸੀ, ਏਤ ਦੁਆਰੇ ਧੋਏ ਅੱਛਾ ਹੋਏਸੀ। ਕਹਿੰਦੇ ਜਦੋਂ ਇਸ ਦਵਾਰ ਤੇ ਆ ਕੇ ਇਸ ਭਾਂਡੇ ਨੂੰ ਖਾਲੀ ਕਰਕੇ ਧੋ ਕੇ ਸਾਫ਼ ਕਰੇਗਾ ਤੇ ਫਿਰ ਇਹਦੇ ਵਿੱਚ ਵਸਤੂ ਪਾਏਗਾ ਤੇ ਫਿਰ ਗੱਲ ਬਣੇਗੀ, ਜਿਹਨੂੰ ਕਿਹਾ ਭਾਂਡਾ ਧੋਏ ਬੈਸ ਧੂਪ ਦੇਵੋ, ਤੋ ਦੂਧੈ ਕੋ ਜਾਵੋ। ਦੂਧ ਕਰਨ ਫੁਨ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ। ਜਪੋ ਤਾ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਇਹ ਮਨ ਈਟੀ ਘਾਤ ਕਰੋ ਪੁਨ ਨੇਤਰੋ ਨੀਂਦ ਨਾ ਆਵੇ। ਰਸਨਾ ਨਾਮ ਜਪੋ ਤਾ ਮਥਿਐ ਇਨ ਬਿਧ ਅੰਮ੍ਰਿਤ ਪਾਵੋ। ਮਨ ਸੰਪਟ ਜਿਤ ਸਤਸਰ ਨਾਵਨ, ਭਾਵਨ ਪਾਤੀ ਤ੍ਰਿਪਤ ਕਰੈ। ਪੂਜਾ ਪ੍ਰਾਨ ਸੇਵਕ ਜੇ ਸੇਵੈ ਇਨ ਬਿਧ ਸਾਹਿਬ ਰਬਤ ਰਹੈ। ਹੁਣ ਸਤਿਗੁਰੂ ਜੀ ਕਹਿੰਦੇ ਕਿ ਇਸ ਭਾਂਡੇ ਨੂੰ ਪਹਿਲਾਂ ਖਾਲੀ ਕਰ, ਜੇ ਇਹਦੇ ਵਿੱਚ ਕੁਝ ਪਾਉਣਾ ਚਾਹੁੰਦਾ, ਜੇ ਸੱਚ ਪਾਉਣਾ ਚਾਹੁੰਦਾ ਤੇ ਭਾਂਡਾ ਖਾਲੀ ਹੋਣਾ ਚਾਹੀਦਾ। ਹੁਣ ਜਦੋਂ ਇਹ ਗੱਲ ਕਹੀ ਤੇ ਉਸ ਪੰਡਤ ਦੀਆਂ ਅੱਖਾਂ ਖੁੱਲ੍ਹ ਗਈਆਂ। ਜਿਹੜਾ ਪੰਡਤ ਇਹ ਕਹਿੰਦਾ ਸੀ ਨਾ, ਜਿਹੜਾ ਪੰਡਤ ਇਹ ਕਹਿੰਦਾ ਸੀ ਮੈਂ ਸੱਚ ਪ੍ਰਾਪਤ ਕਰਨ ਲਈ ਆਇਆ ਤੇ ਫਕੀਰ ਜੀ ਮੈਨੂੰ ਸੱਚ ਦੀ ਗੱਲ ਦੱਸੋ, ਤੇ ਉਹਨੇ ਇੱਕ ਚਾਹ ਦੇ ਕੌਲੇ ਤੋਂ ਏਡੀ ਵੱਡੀ ਉਦਾਹਰਨ ਦੇ ਦਿੱਤੀ ਤੇ ਸੱਚ ਉਸ ਪੰਡਤ ਦਾ ਜੀਵਨ ਬਦਲ ਗਿਆ। ਉਹਨੇ ਸੋਚਿਆ ਵੀ ਗੱਲ ਬੜੇ ਕਮਾਲ ਦੀ ਕਹੀ। ਵਾਕਈ ਸਾਡਾ ਅੰਦਰ ਨਕਾ ਨਕ ਭਰਿਆ ਹੋਇਆ, ਕਾਹਦੇ ਨਾਲ? ਵਿਕਾਰਾਂ ਨਾਲ। ਚੁਗਲੀ, ਦ્વੈਤ ਭਾਵਨਾ, ਨਿੰਦਿਆ, ਇਰਖਾਲੂਪਨ, ਹੋਰ ਪਤਾ ਨਹੀਂ ਕਿੰਨਾ ਕੁਛ ਹੈ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਅਬਜ਼ਰਵ ਕਰਦੇ ਹਾਂ, ਇਕੱਠਾ ਕਰਦੇ ਹਾਂ। ਤੇ ਫਿਰ ਅਸੀਂ ਕਹੀਏ ਸਾਡੇ ਅੰਦਰ ਸੱਚ ਟਿਕ ਜਾਏ, ਸੱਚ ਸਾਡੇ ਅੰਦਰ ਟਿਕ ਜੇ, ਨਹੀਂ ਟਿਕਦਾ। ਤਾਂ ਕਾਰਨ ਹੈ। ਸੋ ਖੈਰ, ਜੋ ਮੈਂ ਗੱਲ ਕਰ ਰਿਹਾ ਸਾਂ, ਬੜੇ ਐਸੇ ਲੋਕ ਕਿਰਪਾ ਕਰਨ ਬੇਨਤੀ।